ਸਰ, ਜਿੱਦਾਂ ਕਣਕ ਦੀ ਬਿਜਾਈ ਜਿਹੜੀ ਸ਼ੁਰੂ ਹੋ ਰਹੀ ਹੈ ਤੇ ਜਿਹੜੀ DAP ਖਾਦ ਹੈ ਤੇ ਇਹਦੀ ਕਮੀ ਕਿੰਨੀ ਕੁ ਹੈਗੀ ਹੈ, ਹੈਗੀ ਵੀ ਹੈ ਜਾਂ ਨਹੀਂ ਹੈਗੀ ਜੀ?
ਉਹ DAP ਦੀ ਮੈਂ ਔਨਸੈਟ ਦੀ ਗੱਲ ਕਰਾਂ ਤੇ ਅਕਤੂਬਰ ਮੰਥ ਦੇ ਵਿੱਚ ਓਪਨਿੰਗ ਬੈਲੈਂਸ ਹੁਸ਼ਿਆਰਪੁਰ ਜ਼ਿਲ੍ਹੇ ਦਾ ਲਗਭਗ 3000 MT ਸੀ ਤੇ ਅਕਤੂਬਰ ਮੰਥ ਦੇ ਵਿੱਚ 2000 ਟਨ ਦੀ ਹੁਣ ਤੱਕ ਸਪਲਾਈ ਹੋ ਚੁੱਕੀ ਆ ਤੇ ਇਸ ਟਾਈਮ ਜਿਹੜਾ ਅਵੇਲੇਬਿਲਟੀ ਆ DAP ਦੀ ਲਗਭਗ 5000 MT ਦੀ, ਐਜ਼ ਪਰ IFMS data ਜਿਹੜਾ ਹੈ ਆਪਣਾ DBT portal ਤੇ 5000 MT ਦੀ ਉੱਥੇ ਆਪਣੀ ਅਵੇਲੇਬਿਲਟੀ DAP ਦੀ ਹੈਗੀ ਆ।
ਸਰ, ਇਹਦੀ ਡਿਮਾਂਡ ਕਿੰਨੀ ਕੁ ਹੈਗੀ ਜੀ ਪੰਜਾਬ 'ਚ?
ਪੰਜਾਬ ਦੇ ਵਿੱਚ DAP ਦੀ ਇੱਦਾਂ ਹੈ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਕਣਕ ਦੀ ਬਿਜਾਈ ਲਈ ਆਪਾਂ ਹੁਣ ਕਿਸਾਨਾਂ ਨੇ DAP ਪਾਉਣਾ ਆ। ਉਹ ਲਗਭਗ ਬਿਜਾਈ 24-25 ਅਕਤੂਬਰ ਤੋਂ ਬਾਅਦ ਸ਼ੁਰੂ ਹੁੰਦੀ ਆ ਕਣਕ ਦੀ ਤੇ ਉਸ ਤੋਂ ਬਾਅਦ DAP ਦੀ ਜਿਹੜੇ ਬਿਜਾਈ ਵੇਲੇ DAP ਪਾਇਆ ਜਾਂਦਾ ਆ। ਤੇ ਇਹਦੇ ਵਿੱਚ ਲਗਭਗ ਮੈਂ ਗੱਲ ਕਰਾਂ ਤੇ ਜਿਹੜਾ 5000 ਮੈਂ ਤੁਹਾਨੂੰ ਦੱਸਿਆ DAP, ਇਹ ਅਵੇਲੇਬਿਲਟੀ ਹੈਗੀ ਆ ਤੇ ਹੋਰ ਵੀ NPK ਦੀਆਂ ਬਥੇਰੀਆਂ ਖਾਦਾਂ ਆ ਜਿਹੜੀਆਂ ਆਪਾਂ ਕਿਸਾਨ ਯੂਜ਼ ਕਰਕੇ ਕਣਕ ਦੀ ਬਿਜਾਈ ਕਰ ਸਕਦੇ ਆ।
ਤੇ ਸਰ, ਸਪਲਾਈ ਜਿਹੜੀ ਆ ਉਹ ਕਿਵੇਂ ਦਿੰਦੇ ਹੋ, ਜ਼ਿਮੀਂਦਾਰ ਤੱਕ ਕਿੱਦਾਂ ਪਹੁੰਚਦੀ ਜੀ?
DAP the supply, actually DAP is a subsidized fertilizer, ਤੋ ਇਹ ਆਪਣੀ ਸੈਂਟਰ ਗੌਰਮੈਂਟ ਹੀ ਮੇਨ ਕੰਟਰੋਲਿੰਗ ਆ, ਮਿਨਿਸਟਰੀ ਆਫ ਕੈਮੀਕਲ ਫਰਟੀਲਾਈਜ਼ਰ, ਤੇ ਉਹਦੇ ਬੇਸ ਤੇ ਜਿਹੜੀਆਂ ਐਲੋਕੇਸ਼ਨ ਪੂਰੇ ਸਟੇਟ ਵਾਈਜ਼ ਹੁੰਦੀਆਂ ਨੇ, ਅੱਗੇ ਡਿਸਟ੍ਰਿਕਟ ਵਾਈਜ਼ ਹੁੰਦੀਆਂ ਨੇ। ਹਰੇਕ ਜ਼ਿਲ੍ਹੇ ਦੇ ਵਿੱਚ ਰੈਕ ਲੱਗਦੇ ਨੇ ਫਰਟੀਲਾਈਜ਼ਰ ਦੇ, ਸਬਸਿਡਾਈਜ਼ਡ ਖਾਦਾਂ ਦੇ। ਉਹਦੇ ਅੱਗਿਓਂ ਫਿਰ ਐਜ਼ ਪਰ ਫਰਟੀਲਾਈਜ਼ਰ ਪਾਲਿਸੀ, ਜੋ ਵੀ ਡਿਪਾਰਟਮੈਂਟ ਦੀ ਪਾਲਿਸੀ ਆ, ਅੱਗੇ ਡਿਸਟ੍ਰੀਬਿਊਸ਼ਨ ਹੁੰਦੀ ਆ। ਜਿੱਦਾਂ ਮੈਂ ਸੁਸਾਇਟੀਜ਼ ਦੀ ਗੱਲ ਕਰਾਂ ਤਾਂ ਸੁਸਾਇਟੀਜ਼ ਦੇ ਵਿੱਚ ਥਰੂ ਮਾਰਕਫੈੱਡ ਸਪਲਾਈ ਹੁੰਦੀ ਆ ਖਾਦ ਦੀ ਤੇ ਮਾਰਕਫੈੱਡ ਅੱਗੇ ਕੋਆਪਰੇਟਿਵ ਸੁਸਾਇਟੀਆਂ ਨੂੰ ਸਪਲਾਈ ਕਰਦੀ ਆ ਤੇ ਉਹ ਤੋਂ ਬਾਅਦ ਜਿਹੜੀ ਬਚਦੀ ਖਾਦ ਆ ਉਹ ਪ੍ਰਾਈਵੇਟ ਅਦਾਰਿਆਂ ਦੇ ਵਿੱਚ, ਪ੍ਰਾਈਵੇਟ ਫਰਮਾਂ ਦੇ ਵਿੱਚ ਸਪਲਾਈ ਹੁੰਦੀ ਹੈ।
ਤੇ ਸਟਾਕ ਕਿੰਨਾ ਹੈਗਾ ਜੀ ਇਹਦਾ?
DAP ਦੇ ਲਗਭਗ ਅੱਜ ਦੀ ਤਰੀਕ ਦੇ ਵਿੱਚ ਸਟਾਕ 5000 MT ਖੜਾ ਆ ਐਜ਼ ਪਰ IFMS data.
ਤੇ ਸਰ, ਜੇਕਰ DAP ਖਾਦ ਨਹੀਂ ਮਿਲਦੀ ਕਿਸੇ ਜ਼ਿਮੀਂਦਾਰ ਨੂੰ, ਉਹਦੀ ਜਗ੍ਹਾ ਤੇ ਹੋਰ ਕਿਹੜੀ ਖਾਦ ਆਪਾਂ ਯੂਜ਼ ਕਰ ਸਕਦੇ?
DAP ਖਾਦ ਦੀ ਜਗ੍ਹਾ ਅਲਟਰਨੇਟ ਹੋਰ ਬਥੇਰੀਆਂ ਮਾਰਕੀਟ ਦੇ ਵਿੱਚ ਖਾਦਾਂ ਇਸ ਟਾਈਮ ਅਵੇਲੇਬਲ ਨੇ। ਜਿੱਦਾਂ ਮੈਂ ਪਹਿਲੀ ਖਾਦ ਦੀ ਜਿਹੜੀ ਹੁਣ ਲੇਟੈਸਟ ਲਾਂਚ ਹੋਈ ਆ, ਉਹ ਹੈਗੀ TSP, triple super phosphate. ਉਹਦੇ ਵਿੱਚ ਵੀ 46% ਫੋਸਫੋਰਸ ਤੱਤ ਹੁੰਦਾ। ਜਿੱਦਾਂ DAP ਦੇ ਵਿੱਚ 46% ਫੋਸਫੋਰਸ ਤੱਤ ਹੁੰਦਾ, ਤੇ TSP ਦੇ ਵਿੱਚ ਵੀ 46% ਫੋਸਫੋਰਸ ਤੱਤ ਹੁੰਦਾ। ਜੇ ਮੈਂ DAP ਦੀ ਗੱਲ ਕਰਾਂ, ਉਹਦੇ ਵਿੱਚ ਜਿੱਦਾਂ 18% ਨਾਈਟ੍ਰੋਜਨ ਹੁੰਦੀ ਹੈ ਤੇ 46% ਫੋਸਫੋਰਸ ਹੁੰਦੀ ਹੈ। TSP ਦੇ ਵਿੱਚ ਸਿਰਫ 46% ਫੋਸਫੋਰਸ ਹੁੰਦੀ ਆ ਤੇ ਇਹਦੇ ਨਾਲ ਜ਼ਿਮੀਂਦਾਰ ਐਂ ਕਰ ਸਕਦੇ ਆ ਕਿ ਇੱਕ ਬੋਰਾ TSP ਦੇ ਨਾਲ 18 ਕਿਲੋ ਜਾਂ 19 ਕਿਲੋ ਯੂਰੀਆ ਨਾਲ ਪਾ ਕੇ ਉਹ DAP ਦਾ ਹੀ ਕੰਮ ਕਰ ਦਿੰਦੀ ਹੈ।
ਤੇ ਹੋਰ ਕੋਈ ਸਰ ਆਪਣੇ ਵੱਲੋਂ ਕੋਈ ਮੈਸੇਜ ਜਾਂ ਕੋਈ ਹੋਰ ਨਵੀਂ ਯੋਜਨਾ ਕੋਈ?
ਮੈਸੇਜ ਮੈਂ ਕਹਿੰਦਾ ਕਿ DAP ਦੀ ਅਵੇਲੇਬਿਲਟੀ ਹੋ ਰਹੀ ਆ, ਬਾਕੀ ਹੋਰ NPK ਖਾਦਾਂ, ਜਿੱਦਾਂ DAP ਦੇ ਵਿੱਚ ਸਿਰਫ ਇਕੱਲਾ ਨਾਈਟ੍ਰੋਜਨ ਤੇ ਫੋਸਫੋਰਸ ਹੀ ਆ। ਜਿੱਦਾਂ ਹੋਰ ਮੈਂ ਖਾਦਾਂ ਦੀ ਗੱਲ ਕਰਾਂ, ਜਿੱਦਾਂ NPK 12 32 16 ਆ, ਉਹਦੇ ਵਿੱਚ 12% ਨਾਈਟ੍ਰੋਜਨ ਆ, 32% ਫੋਸਫੋਰਸ ਆ ਤੇ ਪਲੱਸ 16% ਪੋਟਾਸ਼ ਆ। ਉਹਦੇ ਵਿੱਚ ਤਿੰਨੇ ਤੱਤ ਇੱਕ ਹੀ ਖਾਦ ਦੇ ਵਿੱਚ ਮਿਲ ਜਾਂਦੇ ਆ। ਤੇ ਬਾਕੀ ਮੈਂ ਗੱਲ ਕਰਾਂ NPK 20 20 0 13 ਦੀ, 20 20 0 13 ਦੇ ਵਿੱਚ 20% ਨਾਈਟ੍ਰੋਜਨ ਹੁੰਦੀ ਆ, 20% ਫੋਸਫੋਰਸ ਹੁੰਦੀ ਆ, 0% ਪੋਟਾਸ਼ ਤੇ ਲਗਭਗ 13% ਇਹਦੇ ਵਿੱਚ ਸਲਫਰ ਜਿਹੜੀ ਆ ਉਹ ਸਾਡੀ ਕ੍ਰੌਪ ਨੂੰ ਹੋਰ ਹੈਲਪਫੁਲ ਕਰਦੀ ਆ ਵਧੀਆ ਗਰੋਥ ਲਈ, ਉਹ ਆਪਾਂ ਯੂਜ਼ ਕਰ ਸਕਦੇ ਹਾਂ ਉਹਦੀ।
ਮੇਰਾ ਨਾਮ ਗੁੰਜਨ ਦੁਆ ਹੈ। ਮੇਰੀ ਦੁਕਾਨ ਦਾ ਨਾਮ ਹੈ ਨੈਸ਼ਨਲ ਐਗਰੀਕਲਚਰ ਇੰਜੀਨੀਅਰਿੰਗ ਕੰਪਨੀ।
ਕਿਹੜੀ ਜਗ੍ਹਾ ਜੀ?
ਅਸੀਂ ਨਿਊ ਗ੍ਰੇਨ ਮਾਰਕੀਟ, ਹੁਸ਼ਿਆਰਪੁਰ 'ਚ ਹਾਂ ਜੀ।
ਜੀ ਸਰ, DAP ਖਾਦ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਕਈ ਕਿਸਾਨਾਂ ਨੂੰ ਇੱਕ ਨਾਰਾਜ਼ਗੀ ਵੀ ਜਤਾਈ ਜਾ ਰਹੀ ਹੈ ਕਿ ਘੱਟ ਉਪਲਬਧ ਹੈ, ਮਿਲਦੀ ਨਹੀਂ ਹੈ, ਤੇ ਉੱਧਰੋਂ ਕਣਕ ਦੀ ਬਿਜਾਈ ਜਿਹੜੀ ਹੈ ਉਹ ਵੀ ਸ਼ੁਰੂ ਹੋ ਗਈ।
ਐਜ਼ ਸੱਚ ਕੋਈ ਮੇਜਰ ਸ਼ਾਰਟੇਜ ਤਾਂ ਨਹੀਂ ਹੈ। ਜੇ ਤੁਸੀਂ ਕਹੋ ਕਿ ਥੋੜ੍ਹਾ ਥੋੜ੍ਹਾ ਮਾਲ ਆਈ ਜਾ ਰਿਹਾ। ਬਾਕੀ ਸੁਸਾਇਟੀਜ਼ ਦੇ ਵਿੱਚ 60% ਸੁਸਾਇਟੀ ਹੈ, ਗਵਰਨਮੈਂਟ ਦੀ ਜੋ ਪਾਲਿਸੀ ਹੈ 40% ਰਿਟੇਲ ਹੈ, ਉਹਦੇ ਵਿੱਚ ਵੀ ਮਤਲਬ ਮਾਲ ਆ ਰਿਹਾ ਹੈ। DAP ਨਹੀਂ ਆ ਰਿਹਾ ਤਾਂ NPK ਆ ਰਿਹਾ, NPK ਕਈ ਤਰ੍ਹਾਂ ਦੇ NPK complex fertilisers ਆ ਰਹੇ ਹੈ। ਤੇ ਕਿਉਂਕਿ ਜੇ ਫਾਰਮਰ I think focus ਜੇ DAP ਨੂੰ ਛੱਡ ਕੇ ਬਾਕੀ ਖਾਦਾਂ ਨੂੰ ਵੀ ਲਏ ਤੇ ਉਹਦਾ ਕੰਮ ਚੱਲ ਰਿਹਾ, ਕੋਈ ਇੱਦਾਂ ਦੀ ਮੇਜਰ ਇਸ਼ੂ ਨਹੀਂ ਹੈ।
ਮਤਲਬ ਜੇ ਸ਼ਾਰਟੇਜ ਆਉਂਦੀ ਵੀ ਹੈ ਤਾਂ ਉਹਦੀ ਜਗ੍ਹਾ ਤੇ ਕੀ ਕੀ ਫਿਰ ਹੈਗਾ ਉਪਲਬਧ ਸੋਲੂਸ਼ਨ ਕੀ ਹੈ?
NPKs ਦੇ ਵਿੱਚ 12 32 16 ਅਵੇਲੇਬਲ ਮਾਰਕੀਟ 'ਚ ਮਿਲਦਾ ਹੈ, 20 20 13 ਆਉਂਦਾ ਹੈ, 10 26 26 ਹੈ, 0 46 0 TSP ਹੈ। I think ਇਹ ਬੈਟਰ ਫਰਟੀਲਾਈਜ਼ਰ ਹੈ because ਤੁਹਾਨੂੰ ਤਿੰਨ ਤੱਤ ਮਿਲ ਜਾਂਦੇ ਆ, ਐਕਸਟਰਾ ਪੋਟਾਸ਼ ਪਾਉਣ ਦੀ ਲੋੜ ਨਹੀਂ ਪੈਂਦੀ। ਤੇ ਫਾਰਮਰ ਜੇ DAP ਨਹੀਂ ਮਿਲਦਾ, ਅਸੀਂ ਤਾਂ ਵੈਸੇ ਵੀ ਕਹਿੰਦੇ ਹਾਂ ਕਦੀ ਕਦੀ ਇੱਕ ਸਾਲ DAP ਪਾ ਲਓ, ਨੈਕਸਟ ਈਅਰ ਤੁਸੀਂ NPK use ਕਰ ਲਓ। ਉਹਦੇ ਨਾਲ ਇਹ ਹੈ ਕਿ ਖਾਦ ਵੀ ਚੇਂਜ ਹੁੰਦੀ ਰਹਿੰਦੀ ਹੈ, ਫਸਲ ਆਪਣਾ ਜ਼ਮੀਨ 'ਚ ਵੀ ਈਜ਼ੀ ਰਹਿੰਦਾ। ਬਾਕੀ DAP available ਆ ਰਿਹਾ ਹੈ। ਹਾਂ, ਥੋੜ੍ਹੀ ਬਹੁਤੀ ਸ਼ਾਰਟੇਜਸ ਰਹਿੰਦੀਆਂ ਹੈ because government the policies ਦੇ ਹਿਸਾਬ ਦੇ ਨਾਲ, ਬਟ ਉਹਦੀ ਜੋ ਬੈਲੈਂਸ ਜੋ ਬਚਦਾ ਹੈ ਉਹ ਅਸੀਂ NPK ਤੋਂ ਪੂਰੀ ਕਰ ਲੈਂਦੇ ਹਾਂ, ਕੰਮ ਨਹੀਂ ਰੁਕਦਾ ਕਿਸੇ ਫਾਰਮਰ ਦਾ ਐਜ਼ ਸੱਚ।
ਕੋਈ ਕਿਸਾਨਾਂ ਲਈ ਕੋਈ ਮੈਸੇਜ?
ਮੈਸੇਜ ਇਹੀ ਹੈ ਕਿ ਸਾਡੀ ਤਾਂ ਅਸੀਂ ਰਿਕਮੈਂਡ ਕਰਦੇ ਹਾਂ, ਠੀਕ ਹੈ DAP premium fertiliser ਹੈ, ਬਟ ਉਹ 'ਚ ਸਿਰਫ ਦੋ ਤੱਤ ਹੈ, NPK 'ਚ ਤਿੰਨ ਤੱਤ ਹੈ, ਤੇ ਉਹਨੂੰ ਯੂਜ਼ ਕਰੋ ਤੇ ਤੁਹਾਡਾ I think better yield ਹੀ ਆਏਗੀ। ਬਾਕੀ DAP as ਸੱਚ ਕੋਈ ਸ਼ਾਰਟੇਜ ਵਾਲੀ ਗੱਲ ਨਹੀਂ ਹੈ। ਹਾਂ, ਸਪਲਾਈ ਦੇ ਇਸ਼ੂਜ਼ ਰਹਿੰਦੇ ਆ, ਉਹ ਵੀ ਸੌਰਟ ਆਊਟ ਹੋ ਹੀ ਜਾ ਰਹੇ ਆ। ਗਵਰਨਮੈਂਟ ਉਹਨੂੰ ਥੋੜ੍ਹਾ ਜਿਹਾ ਹੋਰ ਫਾਸਟ ਕਰ ਦੇ ਸਪੈਸ਼ਲੀ ਇਸ ਸੀਜ਼ਨ 'ਤੇ, ਤਾਂ ਈਜ਼ੀ ਹੋ ਜਾਏਗਾ। ਬਟ ਐਸਾ ਨਹੀਂ ਹੈ ਕਿ ਬਿਲਕੁਲ ਨਹੀਂ ਆ ਰਿਹਾ, ਮਾਲ ਆ ਰਿਹਾ, ਮਿਕਸਚਰ ਆਫ ਮਾਲ ਬਹੁਤ ਆ ਰਿਹਾ, ਕੰਮ ਨਹੀਂ ਰੁਕਿਆ।
ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਗੌਰਵ ਅਗਰਵਾਲ ਹੈ ਜੀ।
ਜੀ।
ਮੇਰੀ ਦੁਕਾਨ ਦਾ ਨਾਮ ਕਿਸਾਨ ਸੇਵਾ ਕੇਂਦਰ ਹੈ।
ਤੇ ਸਰ, DAP ਖਾਦ ਬਾਰੇ ਕੀ ਕਹਿਣਾ ਚਾਹੋਗੇ, ਕਿਉਂਕਿ ਕਿਸਾਨਾਂ ਨੂੰ ਇੱਕ ਲੋੜ ਆ DAP ਖਾਦ ਦੀ, ਕਿਉਂਕਿ ਹੁਣ ਕਣਕ ਦੀ ਫਸਲ ਦੀ ਜਿਹੜੀ ਬਿਜਾਈ ਸ਼ੁਰੂ ਹੋ ਚੁੱਕੀ ਹੈ?
ਕਿਸਾਨ DAP ਲਈ ਆ ਰਹੇ ਆ ਸਾਡੇ ਕੋਲ। DAP time to time available ਹੋ ਰਹੀ ਹੈ ਮਾਰਕੀਟ ਦੇ ਵਿੱਚ, ਪਰ ਥੋੜ੍ਹੀ ਜਿਹੀ ਸ਼ਾਰਟੇਜ ਹੈ, ਉਹ ਵੀ ਟਾਈਮ ਟੂ ਟਾਈਮ ਸਰਕਾਰ ਦੂਰ ਕਰ ਰਹੀ ਹੈ। ਬਾਕੀ ਉਹਦੇ ਨਾਲ ਨਾਲ, DAP ਦੇ ਨਾਲ ਨਾਲ ਹੋਰ ਫਾਸਫੇਟਿਕ ਖਾਦਾਂ ਬਹੁਤ ਗੌਰਮੈਂਟ ਸਾਨੂੰ ਦੇ ਰਹੀ ਆ, ਉਹ ਵੀ ਫਾਰਮਰ ਨੂੰ ਯੂਜ਼ ਕਰਨੀ ਚਾਹੀਦੀ ਹੈ। ਉਹ ਫਾਸਫੇਟਿਕ ਖਾਦਾਂ ਦੇ ਵਿੱਚ ਜਿੱਦਾਂ 20-20-0-13 ਆ ਰਹੀ ਹੈ, 10-26-26 ਆ ਰਹੀ ਹੈ, 15-15-15, 16-16-16, ਇੱਦਾਂ ਅਲੱਗ-ਅਲੱਗ ਆ ਰਹੀਆਂ ਹੈਗੀਆਂ ਆ। ਤੇ
ਮਤਲਬ ਜੇ DAP ਖਾਦ ਆਪਾਂ ਨੂੰ ਨਹੀਂ ਯੂਜ਼ ਹੁੰਦੀ ਜਾਂ ਮਿਲਦੀ ਨਹੀਂ, ਤਾਂ ਉਹ ਚੀਜ਼ ਆਪਾਂ ਯੂਜ਼ ਕਰ ਸਕਦੇ ਹਾਂ?
ਹਾਂਜੀ, ਬਿਲਕੁਲ ਸਰ, ਉਹਨੂੰ ਯੂਜ਼ ਕਰ ਸਕਦੇ ਆ। ਅਗਰ DAP ਦਾ ਨਹੀਂ ਕਿਸੇ ਨੂੰ ਅਵੇਲੇਬਲ ਹੋ ਰਿਹਾ, ਤੇ ਉਹਦੀ ਜਗ੍ਹਾ ਆਪਾਂ NPK ਵਗੈਰਾ ਯੂਜ਼ ਕਰ ਸਕਦੇ ਆ। TSP ਆ ਰਹੀ ਹੈ, ਉਹ ਵੀ DAP ਹੀ ਹੈ, ਉਹ DAP ਦਾ ਇੱਕ ਹੋਰ ਰੂਪ ਹੈਗਾ ਆ, ਉਹਨੂੰ ਤੁਸੀਂ ਇਸਤੇਮਾਲ ਕਰ ਸਕਦੇ ਹੋ।
ਤੇ ਕਿਹੜੇ ਕਿਹੜੇ ਤੁਹਾਡੇ ਕੋਲ ਹੈਗੇ ਆ ਇਹਦੇ ਬ੍ਰਾਂਡ ਜਿਹੜੇ ਆ DAP?
DAP ਦੇ ਵਿੱਚ ਆਪਣੇ ਕੋਲ ਬਿਰਲਾ ਬਲਵਾਨ ਦਾ ਹੈਗਾ ਹੈ ਜੀ, ਤੇ ਉਸ ਤੋਂ ਬਾਅਦ ਆਪਣੇ ਕੋਲ NPK ਦੇ ਵਿੱਚ 10-26-26 ਹੈ, 15-15-15 ਹੈਗਾ, ਤੇ ਉਸ ਤੋਂ ਬਾਅਦ ਆਪਣੇ 20-20-0-13 ਹੈਗਾ ਆ। ਇਹ ਸਾਰੇ ਆਪਣੇ ਕੋਲ ਅਵੇਲੇਬਲ ਹੈਗੇ ਆ।
ਮਤਲਬ ਕਿਸਾਨਾਂ ਨੂੰ ਕੋਈ ਸ਼ਾਰਟੇਜ ਨਹੀਂ ਹੈਗੀ ਇਹਦੇ ਵਿੱਚ ਨਾ?
ਨਹੀਂ, ਕੋਈ ਜ਼ਿਆਦਾ ਨਹੀਂ ਹੈ, ਮੇਜਰ ਇਸ਼ੂ ਨਹੀਂ ਹੈਗਾ। ਬਾਕੀ ਥੋੜ੍ਹਾ ਬਹੁਤ ਇਸ਼ੂ ਤਾਂ ਚੱਲਦਾ ਹੀ ਆ, ਕੋਈ ਨਹੀਂ। ਬਾਕੀ ਜ਼ਿਆਦਾ ਮਾਲ ਸੁਸਾਇਟੀਜ਼ ਵਿੱਚ ਜਾ ਰਿਹਾ ਆ, ਤੇ ਗੌਰਮੈਂਟ ਨੂੰ ਚਾਹੀਦਾ ਆ ਕਿ ਥੋੜ੍ਹਾ ਜਿਹਾ ਪ੍ਰਾਈਵੇਟ ਵਿੱਚ ਵੀ ਥੋੜ੍ਹਾ ਮਾਲ ਜ਼ਿਆਦਾ ਆਮਦ ਕਰਨ, ਤੇ ਬਾਕੀ ਸੁਸਾਇਟੀਜ਼ ਵਿੱਚ ਜ਼ਿਆਦਾ ਦਿੱਤਾ ਜਾ ਰਿਹਾ ਮਾਲ ਹਾਲੇ।
ਉਹ ਕਿਸਾਨਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕਹਿਣਾ ਕਿ DAP ਜਿਹੜੀ ਹੈ ਸਾਨੂੰ ਮਿਲਦੀ ਨਹੀਂ ਹੈ ਤੇ ਥੋੜ੍ਹੀ ਸ਼ਾਰਟੇਜ ਚੱਲ ਰਹੀ ਹੈ।
ਉਹਦਾ ਕਾਰਨ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਪ੍ਰਾਈਵੇਟ ਦੇ ਵਿੱਚ ਥੋੜ੍ਹਾ ਜਿਹਾ ਘੱਟ ਆ ਰਿਹਾ ਤੇ ਸੁਸਾਇਟੀਜ਼ ਵਿੱਚ ਜ਼ਿਆਦਾ ਜਾ ਰਿਹਾ। ਸੁਸਾਇਟੀਜ਼ ਵਿੱਚ ਉਹਨਾਂ ਨੂੰ ਤਾਂ ਪ੍ਰੋਬਲਮ ਆਉਂਦੀ ਕਈ ਵੇਲੇ ਕਿ ਕੁਝ ਸੁਸਾਇਟੀਜ਼ ਡਿਫਾਲਟਰ ਹੋਈਆਂ ਹੋਈਆਂ, ਉੱਥੇ ਮਾਲ ਪ੍ਰੋਪਰ ਨਹੀਂ ਜਾਂਦਾ, ਤੇ ਜਿਨ੍ਹਾਂ ਸੁਸਾਇਟੀਜ਼ ਵਿੱਚ ਜਾ ਰਿਹਾ, ਉੱਥੋਂ ਫਾਰਮਰ ਨੂੰ ਪ੍ਰੋਪਰ DAP ਜਿਹੜਾ ਆ ਉਹ ਮਿਲ ਰਿਹਾ ਆ। ਤੇ ਬਾਕੀ ਕੁਝ ਪਿੰਡਾਂ ਦੇ ਵਿੱਚ ਦਿੱਕਤ ਹੈਗੀ ਆ। ਬਾਕੀ ਮੈਂ ਉਹਨਾਂ ਨੂੰ ਵੀ ਇਹੀ ਅਪੀਲ ਕਰਨਾ ਚਾਹੂੰਗਾ ਕਿ ਅਗਰ DAP ਨਹੀਂ ਮਿਲ ਰਿਹਾ, ਕੋਈ ਦਿੱਕਤ ਨਹੀਂ ਹੈ, NPK use ਕਰ ਸਕਦੇ ਆ। NPK ਇੱਕ ਬਹੁਤ ਅੱਛੀ ਖਾਦ ਹੈ, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ ਤਿੰਨਾਂ ਦਾ ਕੰਬੀਨੇਸ਼ਨ ਹੈ, ਵਧੀਆ ਖਾਦ ਹੈ, ਉਹਦਾ ਇਸਤੇਮਾਲ ਕਰੋ ਤਾਂ ਕਿ ਜੋ ਕਿ ਆਪਣੀ ਸਮੇਂ ਸਿਰ, ਟਾਈਮ ਸਿਰ ਕਣਕ ਦੀ ਬਿਜਾਈ ਹੋ ਸਕੇ।
ਠੀਕ ਹੈ, ਤੇ ਹੋਰ ਕੋਈ ਤੁਸੀਂ ਮੈਸੇਜ ਦੇਣਾ ਚਾਹੋਗੇ ਕਿਸਾਨ ਵੀਰਾਂ ਨੂੰ?
ਬਸ ਇਹੀ ਕਹਿਣਾ ਚਾਹੂੰਗਾ ਕਿ ਕੋਈ ਪੈਨਿਕ ਨਾ ਸੋਚੋ, ਕੋਈ ਇੱਦਾਂ ਦੀ ਗੱਲ ਨਹੀਂ ਹੈ। DAP available ਹੈ, ਜਿੰਨੀ ਹੈਗੀ ਉਹ ਲੈ ਲਓ। ਬਾਕੀ NPK ਵੀ ਬਹੁਤ ਮਾਰਕੀਟ 'ਚ ਅਵੇਲੇਬਲ ਹੈ, ਕੋਈ ਦਿੱਕਤ ਨਹੀਂ ਹੈ। ਬਾਕੀ ਤੇ ਗੌਰਮੈਂਟ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ DAP ਦੀ ਆਮਦ ਵੀ ਵਧਾਓ ਤੇ ਫਾਸਫੇਟਿਕ ਖਾਦਾਂ ਲਈ ਵੀ ਫਾਰਮਰ ਨੂੰ ਅਵੇਅਰ ਕਰੋ ਤਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰਨ, ਤਾਂ ਕਿ ਆਪਣੀ ਸਮੇਂ ਸਿਰ ਆਪਣੀ ਬਿਜਾਈ ਕਰਨ ਤੇ ਆਪਣੀ ਕਣਕ ਵਧੀਆ ਹੋਵੇ ਉਹਨਾਂ ਦੀ ਕਣਕ।
ਸੋ ਦੋਸਤੋ, ਜਿੱਥੇ ਕਣਕ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ, ਤੇ ਝੋਨੇ ਦੀ ਵਢਾਈ ਤੋਂ ਬਾਅਦ ਝੋਨਾ ਜਿਹੜਾ ਮੰਡੀਆਂ 'ਚ ਜਾਣਾ ਸ਼ੁਰੂ ਹੋ ਚੁੱਕਾ ਤੇ ਕਣਕ ਦੀ ਬਿਜਾਈ ਸਮੇਂ ਲੋੜ ਪੈਂਦੀ ਹੈ ਦਵਾਈਆਂ ਦੀ, ਖਾਦਾਂ ਦੀ, ਤੇ DAP ਖਾਦ ਦੀ ਜਿਹੜੀ ਇੱਕ ਸ਼ੋਰਟੇਜ ਦੱਸੀ ਜਾ ਰਹੀ ਹੈ ਕਿਸਾਨਾਂ ਵੱਲੋਂ, ਜ਼ਿਮੀਂਦਾਰਾਂ ਵੱਲੋਂ, ਤੇ ਉਹ ਸ਼ੋਰਟੇਜ ਦੀ ਜਿਹੜੀ ਗੱਲਬਾਤ ਕੀਤੀ ਗਈ ਸੀ ਖੇਤੀ ਵਿਭਾਗ ਦੇ ਅਫਸਰਾਂ ਦੇ ਨਾਲ, ਤਾਂ ਉਹਨਾਂ ਦਾ ਕਹਿਣਾ ਕਿ ਸ਼ੋਰਟੇਜ ਜਿਹੜੀ ਹੈ ਥੋੜੇ ਸਮੇਂ ਲਈ ਸੀ, ਪਰ ਹੁਣ ਜਿਹੜਾ ਸਟਾਕ ਹੈ ਪੂਰਾ ਹੋ ਚੁੱਕਿਆ। ਤੇ ਅਸੀਂ ਮੈਂਗਰੋਵਾਲ ਪਿੰਡ ਦੇ ਵਿੱਚ ਆਏ ਆ ਤੇ ਨਾਲ ਲੱਗਦੇ ਪਿੰਡ ਹੋਰ ਤਖਣੀ ਵਗੈਰਾ ਨਾਲ ਹੋਰ ਪਿੰਡ ਵੀ ਨੇ, ਤੇ ਅਸੀਂ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਇਹਨਾਂ ਵੀਰਾਂ ਦਾ ਇਸ ਬਾਰੇ। ਭਾਈ ਸਾਹਿਬ, ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਬਲਵੰਤ ਸਿੰਘ ਹੈ ਜੀ।
ਬਲਵੰਤ ਸਿੰਘ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਤਖਣੀ ਪਿੰਡ ਦੇ ਰਹਿਣ ਵਾਲੇ ਆ।
ਤਖਣੀ ਦੇ।
ਹਾਂਜੀ।
ਤੇ ਖੇਤੀਬਾੜੀ ਕਰਦੇ ਹੋ ਜੀ?
ਹਾਂਜੀ, ਮਾੜੀ ਥੋੜੀ ਮਤਲਬ ਹੈਗੀ ਆ, ਮਤਲਬ ਉਦਾਂ ਮੈਂ ਆਪਣਾ ਹੈਗਾ ਲੇਬਰ ਦਾ ਕੰਮ ਕਰਦੇ ਆ, ਖੇਤੀਬਾੜੀ ਵੀ ਹੈਗੀ ਥੋੜੀ ਬਹੁਤ।
ਤੇ ਕੀ ਬੀਜਦੇ ਹੋ ਜ਼ਮੀਨ 'ਚ?
ਅਸੀਂ ਕਣਕ ਬੀਜਦੇ ਆ ਜਾਂ ਚਾਰਾ ਚੂਰਾ ਬੀਜਦੇ ਆ। ਤਾਂ
ਤੇ ਜੇ ਗੱਲ ਕਰੀਏ ਖਾਦਾਂ ਦੀ ਤਾਂ DAP ਖਾਦ ਕਿੰਨੀ ਕੁ ਸ਼ੋਰਟੇਜ ਆ ਕਿ ਪੂਰੀ ਮਿਲ ਰਹੀ ਹੈ ਜੀ ਇਹ?
ਦੇਖੋ ਜੀ, ਹੁਣ ਦਾ ਤਾਂ ਮੈਨੂੰ ਪਤਾ ਨਹੀਂ, ਦੁਕਾਨਾਂ ਤੇ DAP ਹੈਗੀ ਆ, ਦਿੰਦੇ ਜਾਂ ਨਹੀਂ ਦਿੰਦੇ ਇਹ ਨਹੀਂ ਪਤਾ। ਦੂਜੀਆਂ ਖਾਦਾਂ ਦੇ ਨਾਲ ਦੀਆਂ ਹੋਰ ਜਿਹੜੀਆਂ ਫਾਸਫੋਰਸ ਵਾਲੀਆਂ ਜਾਂ NPK ਲੈ ਲਓ, ਜਿਹੜੀ ਵਧੀਆ NPK 32-12-16 ਕਹਿੰਦੇ ਉਹਨੂੰ, ਉਹ ਤਾਂ 1700 ਨੂੰ ਬੋਰਾ। DAP ਦਾ ਗਵਰਨਮੈਂਟ ਨੇ ਇੱਕੋ ਰੇਟ ਲਗਾਇਆ 1350 ਰੁਪਈਆ, ਉਹ ਮਿਲ ਨਹੀਂ ਰਿਹਾ ਸਾਨੂੰ, 1700 ਰੁਪਈਆ ਲੈਣਾ ਪੈਂਦਾ।
ਮਹਿੰਗਾ ਲੈਣਾ ਪੈਂਦਾ।
ਹਾਂਜੀ, ਫਿਰ ਹੋਰ ਦੋ ਤਿੰਨ ਖਾਦਾਂ ਹੈਗੀਆਂ 25-25-0 ਜਾਂ 20-20-0, ਉਹ ਵੀ 1400, 13.5, 1400, 1500 ਇਦਾਂ ਰੇਟ ਆ ਉਹਨਾਂ ਦੇ, ਕਿ ਉਹਨਾਂ ਕਪੈਸਿਟੀ ਘੱਟ ਆ DAP ਨਾਲੋਂ ਤਾਂ ਰੇਟ ਜ਼ਿਆਦੇ ਆ। ਕਿਉਂ ਜਿਹੜਾ DAP ਉਹ ਚ 40% ਹੁੰਦੀ ਆ ਨਾ ਆਪਣੇ ਫਾਸਫੋਰਸ, ਉਹਨਾਂ ਚ ਵੱਧ ਤੋਂ ਵੱਧ ਨਹੀਂ ਤਾਂ 20% ਜਾਂ 25% ਹੁੰਦੀ ਆ। ਜਦੋਂ ਕਣਕ ਨੂੰ ਪਾਉਂਦੇ ਆ, ਸਾਨੂੰ ਦੋ ਬੋਰੀਆਂ ਪਾਉਣੀਆਂ ਪੈਂਦੀਆਂ, ਉਹ 2800 ਰੁਪਈਆ ਲਾਉਣਾ ਪੈਂਦਾ। ਠੀਕ ਹੈ ਨਾ ਜੀ? ਤਾਂ ਉਹਦੀ ਇੱਕ ਪਾਣੀ DAP ਦੀ।
DAP ਦੀ ਇੱਕ।
ਹਾਂਜੀ ਹਾਂਜੀ, ਕਿਉਂ 1400-1500 ਸਰ ਜਾਣਾ ਸਾਡਾ ਇਹਦਾ ਬਹੁਤ ਨਹੀਂ। ਬਾਕੀ ਯੂਰੀਆ ਦੀ ਗੱਲ, ਯੂਰੀਆ ਤਾਂ ਬਿਲਕੁਲ ਮਤਲਬ ਨਾ ਜੇ ਅੱਜ ਗੱਡੀ ਆਉਂਦੀ ਤਾਂ ਦੂਏ ਦਿਨ ਖਤਮ ਹੁੰਦੀ, ਕਿੱਥੇ ਜਾਂਦਾ ਕਿੱਥੇ ਸਾਨੂੰ ਨਹੀਂ ਪਤਾ। ਜਦੋਂ ਅਸੀਂ ਲੈਣ ਜਾਂਦੇ ਆ ਪਰਸੋਂ ਨੂੰ ਆ ਜਾਣੀ ਗੱਡੀ, ਜੇ ਲੈਣ ਜਾਂਦੇ ਆ ਦੋ ਬੋਰੀਆਂ ਲੈਣੀਆਂ, ਇੱਕ ਨਾਲ ਤੁਹਾਨੂੰ ਲਿਕੁਇਡ ਯੂਰੀਆ ਜਿਹਨੂੰ ਕਹਿੰਦੇ ਮਤਲਬ ਬਾਇਓ ਖਾਦ ਯੂਰੀਆ ਹੁੰਦੀ ਆ, ਉਹ ਕਹਿੰਦੇ ਨਾਲ ਜਾਓ ਤਾਂ ਤੁਹਾਨੂੰ ਦੋ ਬੋਰੀਆਂ ਮਿਲਣੀਆਂ।
ਮਤਲਬ ਕੰਡੀਸ਼ਨ ਲਾਈ ਹੁੰਦੀ ਹੈ
ਕੰਡੀਸ਼ਨ ਲਾਈ ਹੋਈ, ਜਾਂ ਤੁਸੀਂ ਜਿੰਕ ਲਿਜਾਓਗੇ ਡਾਏ ਨਾਲ ਵੀ ਕਈ ਵਾਰ ਜਿੰਕ ਲੈਂਦੇ ਰਹੇ ਆ ਅਸੀਂ, ਉਹ ਵੀ ਕੰਡੀਸ਼ਨ ਲਾਈ ਹੋ, ਇਹ ਡੀਲਰਾਂ ਦਾ ਕੰਮ ਹੈ ਜੀ।
ਤੇ ਉਹ ਵੀ ਤੁਹਾਨੂੰ ਮੁੱਲ ਲੈਣਾ ਪੈਂਦਾ ਫਿਰ?
ਉਹ ਚੀਜ਼ ਮੁੱਲ ਲੈਣੀ ਪੈਂਦੀ, ਉਹ ਵਾਧੂ ਪੈਸੇ ਦੇਣੇ ਪੈਂਦੇ ਜਿੰਨੇ ਦੀ ਹੋਵੇ ਉਹ। ਜਾਂ ਕੋਈ ਦਵਾਈ ਨਾਲ ਦੇਣੀ, ਕਣਕ ਨੂੰ ਦਾਣੇ ਸਪਰੇਅ ਕਰਨੇ ਲਈ ਦਵਾਈ ਦੇਣੀ, ਜਾਂ ਕਣਕ ਦੇ ਘਾਹ ਮਾਰਨੇ ਦਵਾਈ, ਉਹ ਲੈ ਕੇ ਜਾਓ ਨਾਲ।
ਮਜਬੂਰੀ ਬਸ ਤੁਹਾਨੂੰ ਪੈਸੇ ਵੱਖਰੇ ਖਰਚਣੇ ਪੈਂਦੇ।
ਜ਼ਿਮੀਂਦਾਰ ਨੂੰ ਮਜਬੂਰੀ ਬਸ, ਕਿ ਕਣਕ ਦਾ ਟਾਈਮ ਹੁੰਦਾ ਕਿ ਉਹਦਾ ਮਜਬੂਰੀ ਬਸ ਉਹਨੂੰ ਲੁੱਟਣਾ ਹੀ ਹੈ ਹਰੇਕ ਪਾਸਿਓਂ।
ਇੱਕ ਪਾਸੇ ਜ਼ਿਮੀਂਦਾਰ ਜਿਹੜਾ ਜਦੋਂ ਹੜ੍ਹ ਆ ਜਾਂਦੇ ਨੇ ਉਦੋਂ ਮਾਰ ਪੈਂਦੀ ਹੈ, ਜਾਂ ਬਰਸਾਤਾਂ ਆ ਗਈਆਂ, ਫਸਲਾਂ ਖਰਾਬ ਹੋ ਗਈਆਂ, ਉਦੋਂ ਮਾਰ ਪੈ ਗਈ। ਤੇ ਇਹਨਾਂ ਹਾਲਾਤਾਂ ਦੇ ਵਿੱਚ ਇੱਕ ਤਾਂ ਜ਼ਿਮੀਂਦਾਰ ਉਦਾਂ ਜਿਹੜਾ ਦੱਬ ਚੁੱਕਾ ਥੱਲੇ, ਬੈਂਕਾਂ ਦਾ ਜਿਹੜਾ ਕਰਜ਼ਾ ਸਿਰ ਚੜ੍ਹ ਚੁੱਕਿਆ, ਤੇ ਦੂਜੇ ਪਾਸੇ ਅਜਿਹੇ ਹਾਲਾਤਾਂ ਵਿੱਚ ਜਦੋਂ ਤੁਸੀਂ ਇਹੋ ਜਿਹੇ ਸਮਾਨ ਲੈਣ ਜਾਂਦੇ ਹੋ ਜਾਂ ਖਾਦਾਂ ਲੈਣ ਜਾਂਦੇ ਹੋ ਤਾਂ ਇਹੋ ਜਿਹੇ ਕੰਡੀਸ਼ਨਾਂ ਲਾ ਕੇ, ਤਾਂ ਕਿੱਦਾਂ ਤੁਸੀਂ ਮੈਨੇਜ ਕਰਦੇ ਹੋ ਫਿਰ ਇਸ ਸਿਸਟਮ ਨੂੰ
ਔਖਾ ਜੀ, ਬਹੁਤ ਔਖਾ ਜੀ, ਕੋਲੋਂ ਵੱਧ ਪੈਸੇ ਖਰਚਣੇ ਪੈਂਦੇ ਆ, ਫਿਰ ਬੈਂਕਾਂ ਦੀਆਂ ਲਿਮਟਾਂ ਨਹੀਂ ਮੁੜਦੀਆਂ, ਫਸਲੀ ਕਰਜ਼ਾ ਨਹੀਂ ਮੁੜਦਾ, ਡਿਫਾਲਟਰ ਹੁੰਦੇ ਲੋਕ।
ਤੇ ਕਿੰਨੇ ਕੁ ਪਿੰਡ ਤੁਹਾਡੇ ਵਾਸੀ ਜਿਹੜੇ ਖੇਤੀਬਾੜੀ ਕਰਦੇ ਆ?
ਸਾਡੇ ਖੇਤੀ ਵਾਲੇ ਆਹ ਸੈਂਚਰੀ ਮਹਿਕਮਾ ਹੋਣ ਦੇ ਨਾਤੇ ਨਾ ਮਤਲਬ ਬਿਲਕੁਲ ਫੇਲ ਹੋ ਚੁੱਕੀ ਆ। ਪਹਿਲਾਂ ਸਾਰਾ ਪਿੰਡ ਇੱਥੇ ਮੂੰਗਫਲੀ ਦਾ ਗੜ੍ਹ ਹੁੰਦਾ ਸੀ। ਅੱਜ ਤੋਂ 20 ਸਾਲ ਪਹਿਲਾਂ ਸਾਡੇ ਪਿੰਡ ਦੀ ਮੂੰਗਫਲੀ ਜਿਹੜੀ ਮਸ਼ਹੂਰ ਹੁੰਦੀ ਸੀ ਹੁਸ਼ਿਆਰਪੁਰ ਜ਼ਿਲ੍ਹੇ 'ਚ। ਇੱਕ ਨੰਬਰ ਤੇ ਮਤਲਬ ਮੂੰਗਫਲੀ ਜਿਹੜਾ ਵੱਧ ਤੋਂ ਵੱਧ ਰੇਟ ਸਾਡੇ ਪਿੰਡ ਦਾ ਹੀ ਲੱਗਦਾ ਸੀ।
ਤੇ ਹੁਣ ਮੂੰਗਫਲੀ ਨਹੀਂ ਬੀਜੀ?
ਬਿਲਕੁਲ ਮੂੰਗਫਲੀ ਨਿੱਲ ਹੋ ਗਈ ਆ। ਹੁਣ ਲੋਕਾਂ ਨੇ ਕੀ ਹੋਇਆ, ਲੱਕੜ ਲਾਣੀ ਸ਼ੁਰੂ ਕਰਤੀ, ਸਫੈਦਾ ਉਹਨਾਂ ਪਾਣੀ ਜ਼ਮੀਨ ਚੋਂ, ਬਿਲਕੁਲ ਖੁਸ਼ਕ ਹੋ ਰਹੀ ਜ਼ਮੀਨ। ਚਲੋ ਆਮਦਨ ਤਾਂ ਹੈਗੀ ਆ ਉਹ 'ਚ, ਐਸੀ ਕੋਈ ਗੱਲ ਕੋਈ ਨਹੀਂ, ਆਮਦਨ ਤਾਂ ਹੈ, ਪਰ ਉਹ ਜ਼ਮੀਨਾਂ ਵੀ ਖਰਾਬ ਹੋ ਰਹੀਆਂ, ਖੁਸ਼ਕ ਜ਼ਮੀਨ ਹੋ ਗਈ, ਪਾਣੀ ਥੱਲੇ ਚਲ ਗਏ ਸਾਰੇ।
ਠੀਕ। ਤੇ ਫਿਰ ਹੁਣ ਅਪੀਲ ਕੀ ਕਰਨੀ ਚਾਹੋਗੇ ਸਰਕਾਰ ਨੂੰ?
ਅਸੀਂ ਅਪੀਲ ਇਹੀ ਕਰਨਾ ਚਾਹੁੰਦੇ, ਇੱਕ ਤਾਂ ਜਿਹੜੇ ਜਾਨਵਰ ਰੋਕੇ ਜਾਣ, ਜੇ ਨਹੀਂ ਰੁਕਦੇ ਤਾਂ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ ਜਾਂ ਪੱਕਾ ਕੋਈ ਇਹਨਾਂ ਦਾ ਹੱਲ ਕੀਤਾ ਜਾਵੇ। ਮਤਲਬ ਜਿੱਦਾਂ ਜ਼ਿਮੀਂਦਾਰ ਨੂੰ ਨਹੀਂ ਜ਼ਿਆਦਾ ਪਰ ਠੀਕ ਹੈ, ਜਾਂ ਜਾਨਵਰ ਰੱਖੋ ਜਾਂ ਸਾਡੀਆਂ ਫਸਲਾਂ ਰੱਖੋ, ਇੱਕੋ ਚੀਜ਼ ਹੋਣੀ ਹੈ ਜੀ। ਕਿਉਂ ਕਾਨੂੰਨ ਇਦਾਂ ਦੇ ਬਣ ਚੁੱਕੇ ਆ ਤਾਂ ਮਤਲਬ ਜਾਨਵਰ ਨੂੰ ਹੱਥ ਵੀ ਨਹੀਂ ਬੰਦਾ ਲਾ ਸਕਦਾ।
ਕੋਈ ਤੁਸੀਂ ਫਸਲ ਦੇ ਆਧਾਰ ਤੇ ਤੁਸੀਂ ਕੋਈ ਲੋਨ ਲੈਂਦੇ ਹੋ ਬੈਂਕ ਤੋਂ, ਬੈਂਕਾਂ ਤੋਂ ਕਰਜ਼ੇ ਜਿਹੜੇ ਲੈਂਦੇ ਹੋ, ਤੇ ਕੋਈ ਤੁਹਾਡੇ 'ਚ ਜਿਹੜਾ ਹੈਗਾ ਉਹਦਾ ਵਿਆਜ ਹੈ, ਉਹ ਕਿੱਦਾਂ ਘੱਟ ਲੱਗਦਾ ਜਾਂ ਕਿਵੇਂ?
ਨਹੀਂ ਜੀ, ਉਹ ਤਾਂ ਜਿੱਦਾਂ 7% ਵਿਆਜ ਹੈਗਾ, ਜੇ ਤਾਂ ਕੋਈ ਲਿਮਟ ਦਾ ਕਰਜ਼ਾ ਹੈਗਾ, 4-5 ਲੱਖ ਦੀ ਲਿਮਟ ਹੈਗੀ ਆ ਜਾਂ ਥੋੜਾ ਵੀ ਹੋਣਾ, ਉਹ ਤੇ 3% ਕਹਿੰਦੇ ਮੁੜ ਕੇ ਆਉਂਦਾ। ਬੈਂਕ ਵਾਲੇ ਕਹਿੰਦੇ ਚਲੋ ਗਵਰਨਮੈਂਟ ਦੀ ਪਾਲਿਸੀ ਆ ਇਹ, ਤਾਂ ਉਹ ਮੁੜਦਾ ਹੀ ਨਹੀਂ, ਤਾਂ ਉਹ ਦਸਤਾ ਵੀ 10 ਤੇ ਆ ਜਾਂਦਾ ਕੰਮ।
10 ਤੇ ਆਇਆ।
ਹਾਂਜੀ, ਕਿਉਂ ਜਿਹੜਾ ਡਿਫਾਲਟਰ ਹੋਣਾ ਉਹ 10% ਪੈਣ ਲੱਗ ਪੈਣਾ, ਜਿਹੜਾ ਨਹੀਂ ਡਿਫਾਲਟਰ ਹੁੰਦਾ ਉਹਨੂੰ 7%, 3%, 4% ਤੇ ਰਹਿ, 3% ਤੇ ਰਹਿ ਜਾਂਦਾ।